ਹੋ ਗਿਆ ਜਦੋਂ ਇੱਕ ਸ਼ਖਸ ਨੇ ਪੁਲਿਸ ਵਾਲੇ ਨੇ ਆਪਣੀ ਭਾਬੀ ਦੇ ਨਾਲ ਕੁੱਟਮਾਰ ਕੀਤੀ। ਇੱਥੇ ਹੀ ਬਸ ਨਹੀਂ, ਜਦੋਂ ਗੁਆਂਢੀ ਮਹਿਲਾ ਨੂੰ ਛੁਡਾਉਣ ਦੇ ਲਈ ਆਏ ਤਾਂ ਉਹਨਾਂ ਦੇ ਨਾਲ ਵੀ ਕੁੱਟਮਾਰ ਕੀਤੀ ਗਈ। ਪੀੜਤ ਮਹਿਲਾ ਦਾ ਇਲਜ਼ਾਮ ਹੈ ਕਿ ਉਹ ਆਪਣੇ ਪੇਕੇ ਰਹਿੰਦੀ ਹੈ, ਪਰ ਉਸ ਦਾ ਜੇਠ ਜੋ ਕਿ ਪੁਲਿਸ ਦੇ ਵਿੱਚ ਹੈ, ਉਸ ਨੂੰ ਜ਼ਬਰਦਸਤੀ ਸਹੁਰੇ ਲਿਜਾਣਾ ਚਾਹੁੰਦਾ ਸੀ। ਜਦੋਂ ਉਸਨੇ ਜਾਣ ਤੋਂ ਇਨਕਾਰ ਕੀਤਾ ਤਾਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ ਹੈ।
ਨਾਮ ਕਿਰਨ ਜੋਤ ਆ, 7 ਨੰਬਰ ਸਕੀਮ 'ਚ ਰਹਿੰਦੀ ਆ। ਮੈਨੂੰ 4 ਮਹੀਨੇ ਹੋ ਗਏ ਆਪਣੇ ਪੇਕੇ ਰਹਿੰਦੀ ਨੂੰ ਤੇ ਮੇਰੇ ਜੇਠ ਤੇ ਮੇਰੀ ਸੱਸ ਆਏ ਸੀ ਤੇ ਨਾਲ ਮੇਰੀ ਜਠਾਣੀ ਸੀ। ਆ ਕੇ ਮੇਰੀ ਸੱਸ ਨੇ ਮੇਰੇ ਕੋਲ ਕੁੜੀ ਮੈਨੂੰ ਕਹਿੰਦੀ ਕਿ ਤੂੰ ਚੱਲ। ਪਹਿਲਾਂ ਵੀ ਕਿਉਂਕਿ 4 ਮਹੀਨੇ ਹੋ ਗਏ ਮੈਨੂੰ ਘਰੋਂ ਕੁੱਟ ਕੇ ਕੱਢਿਆ ਸੀ ਤੇ ਮੈਂ ਰਹਿਣ ਆਈ ਤੇ ਫਿਰ ਮਗਰ ਆ ਕੇ ਵੀ 3-4 ਵਾਰੀ ਲੜੀਆਂ, ਮੇਰੇ ਬੜੇ ਝੂਠੇ ਸੱਚੇ ਨਾਮ ਲਾਏ। ਘਰ ਵਾਲਾ ਮੇਰੇ ਨਾਲ ਉੱਤੇ ਗੱਲ ਕਰਦਾ, ਉਹ ਮੇਰੇ ਨਾਲ ਲੜਿਆ ਨਹੀਂ ਸੀ। ਤੇ ਇਹਨਾਂ ਨੇ ਅੱਜ ਆ ਕੇ ਮੇਰੀ ਕੁੜੀ ਲੈ ਕੇ, ਮੇਰੀ ਸੱਸ ਕਹਿੰਦੀ ਚੱਲ ਠੀਕ ਆ, ਜਿੰਨਾ ਤੇਰਾ ਹੱਕ ਆ ਓਨਾ ਸਾਡਾ ਵੀ ਆ। ਮੈਂ ਕੁੜੀ ਫੜੀ ਆ, ਮੇਰੇ ਜੇਠ ਨੇ ਪਿੱਛੋਂ ਚਪੇੜ ਮਾਰੀ, ਕਹਿੰਦਾ ਤੇਰੀ ਜ਼ਿਆਦਾ ਵਾ, ਸਾਡੀ ਵੀ ਓਨੀ ਆ, ਅਸੀਂ ਖੜਨੀ ਖੜਨੀ ਆ। ਮੈਂ ਥੱਲੇ ਡਿੱਗ ਗਈ ਆ। ਮੰਮਾ ਆਏ ਆ ਮਗਰ ਤੇ ਮੰਮਾ ਵੀ ਉਹਨੂੰ ਕਹਿੰਦੇ ਆ ਕੀ ਹੋਇਆ, ਹਰਕਤ ਹੋਈ ਇਹਨੂੰ ਹੱਥ ਚੁੱਕਣ ਵਾਲੀ। ਦੋਨਾਂ ਨੇ ਫਿਰ ਵਾਪਸ ਚ ਫਿਰ ਮੇਰੀ ਸੱਸ ਵੀ ਪੈ ਗਈ। ਮੈਂ ਕੁੜੀ ਫੜੀ ਆ, ਕੁੜੀ ਖੋਹ ਕੇ ਮੈਂ ਬੈੱਡ ਤੇ ਬਿਠਾ ਕੇ ਤੇ ਬਸ ਫਿਰ ਬੜੀ ਘੋਲਾ ਘਾਲੀ, ਫਿਰ ਕੁਰਸੀ ਵੱਜੀ ਮੇਰੇ ਇੱਥੇ। ਮੰਮਾ ਨੂੰ ਵੀ ਬੜਾ ਕੁੱਟਿਆ ਉਹਨੇ, ਮੈਨੂੰ ਬੈੱਡ ਤੇ ਲੰਮੇ ਪਾ ਕੁੱਟਿਆ।
ਕੀ ਨਾਂ ਤੁਹਾਡੇ ਜੇਠ ਦਾ ਕੀ ਨਾਂ?
ਕਰਨਪ੍ਰੀਤ ਸਿੰਘ ਆ। ਇੱਕੋ ਜਾਣ ਲੱਗਾ ਇੱਕੋ ਗੱਲ ਕਹਿੰਦਾ, ਕਹਿੰਦਾ ਤੈਨੂੰ ਮੈਂ ਛੱਡਣਾ ਨਹੀਂ, ਤੁਹਾਨੂੰ ਵੇਖ ਲਾਂਗਾ, ਕਹਿੰਦਾ ਤੇਰੇ ਭਰਾ ਨੂੰ ਵੀ।
ਕੰਮ ਕੀ
ਆਰ ਵੀ ਨਹੀਂ ਸੀ ਸਾਡੇ ਕੋਲ ਕੋਈ ਸਾਧਨ ਵੀ ਨਹੀਂ। ਥੋੜੇ ਦਿਨ ਪਹਿਲਾਂ ਮੇਰੇ ਭਰਾ ਕਰਨਪ੍ਰੀਤ ਸਿੰਘ।
ਤੇ ਜੇਠ ਦਾ ਨਾਂ ਕੀ ਕੰਮ ਕਰਦਾ?
ਪੁਲਿਸ ਚ।
ਕਿਹੋ ਜਿਹੀ ਘਟਨਾ ਹੋਈ?
ਇਹ ਸ਼ਾਮੀ ਆਹੀ 6-7 ਵਜੇ ਦੀ ਹੁੰਦੀ।
ਪੁਲਿਸ ਨੂੰ ਕੋਈ ਕਰਾਈ? ਹੁਣ ਆਇਆ ਕੋਈ ਅਧਿਕਾਰੀ, ਪੁਲਿਸ ਵਾਲਾ ਆਇਆ ਤੁਹਾਡੇ ਕੋਲ ਗਿਆ?
ਆਏ ਹੀ, ਕਹਿੰਦੇ ਤੁਸੀਂ ਜਾ ਕੇ ਪਹਿਲਾਂ ਪੱਟੀ ਕਰਾਓ, ਬਾਕੀ ਗੱਲ ਬਾਅਦ ਚ ਹੋਏਗੀ। ਕੋਈ ਨਹੀਂ ਗੱਲ ਹੋਈ ਸਾਡੇ ਨਾਲ, ਕਿਸੇ ਦੀ ਨਹੀਂ ਹੋਈ।
ਹੁਣ ਸੱਟਾਂ ਕਿਤੇ ਕਿਤੇ ਲੱਗੀਆਂ?
ਮੇਰੇ ਹੀ ਲੱਗੀ ਹੈ ਜ਼ਿਆਦਾ, ਕਿਉਂਕਿ ਮੇਰੇ ਇਹਨੇ ਕੁਰਸੀ ਮਾਰੀ ਨਾ, ਮੈਨੂੰ ਇਹਨੇ ਬੈੱਡ ਤੇ ਲੰਮੇ ਪਾ ਕੇ ਕੁੱਟਿਆ। ਮੈਨੂੰ ਘਰੇ ਵੀ ਮੇਰੀ ਸੱਸ ਨੇ ਕੁੱਟਿਆ ਸੀ, ਨਾਲ ਮੇਰੀ ਨਨਾਣ ਨੇ।
ਇਹ ਇਹ ਕੌਣ ਆ ਮੁੰਡਾ ਜਿਹਦੇ ਸੱਟਾਂ ਲੱਗੀਆਂ?
ਇਹ ਸਾਡਾ ਗਵਾਂਢੀ, ਇਹ ਤੇ ਛਡਾਣ ਆਇਆ ਮੈਨੂੰ, ਇਹਨੇ ਮੈਨੂੰ ਬੈੱਡ ਤੇ ਲੰਮੇ ਪਾਇਆ ਸੀ, ਇਹਨੇ ਛਡਾਇਆ ਤੇ ਇਹਨੂੰ ਫੜ ਲਿਆ, ਇਹਨੂੰ ਵੀ ਬਹੁਤ ਕੁੱਟਿਆ।
ਇਹਦੇ
ਇਹਨੂੰ ਫਿਰ ਸਾਰੇ ਲਾਗੋ ਲਾਗੋ ਕਲੋਨੀਆਂ ਵਾਲਿਆਂ ਨੇ ਛਡਾਇਆ ਆਣ ਕੇ ਸਾਰੇ।
ਤੇ ਕੁੱਟਦੇ ਕਿਉਂ ਆ, ਤੁਹਾਨੂੰ ਵਜ੍ਹਾ ਕੀ ਕੁੱਟਣ ਦੀ?
ਕੁੜੀ ਵਜ੍ਹਾ ਮੇਰੀ, ਇਹਦੇ ਕੋਈ ਬੱਚਾ ਨਹੀਂ ਹੈਗਾ, ਕੁੜੀ ਮੇਰੀ ਹੈ। ਕਹਿੰਦਾ ਕੁੜੀ ਜਿੰਨੀ ਤੇਰੀ ਓਨੀ ਸਾਡੀ ਵੀ।
ਤੇ ਹੱਥ
ਘਰ ਵਾਲਾ ਮੇਰਾ ਬਾਹਰ ਆ, ਉਹ ਵੀ ਨਹੀਂ, ਹੁਣ ਉਹਨੂੰ ਵੀ ਮੈਂ ਫੋਨ ਤੇ ਦੱਸਿਆ, ਉਹ ਅੱਗੋਂ ਮੈਨੂੰ ਹੀ ਬੋਲਣ ਲੱਗ ਗਿਆ ਉਲਟਾ, ਉਹ ਵੀ ਨਹੀਂ ਸੁਣਦਾ। ਉਹਨੂੰ ਇਹ ਝੂਠ ਦੱਸਦੇ, ਜੋ ਦੱਸਦੇ ਉਹਨੂੰ ਝੂਠ ਦੱਸਦੇ ਆ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਇਹੀ ਮੰਗ ਕਰਦੀ ਆ, ਮੈਨੂੰ ਬਸ ਹੁਣ ਇਹਨਾਂ ਕੋਲ ਤਲਾਕ ਤੇ ਬਸ ਇਨਸਾਫ ਚਾਹੀਦਾ, ਹੋਰ ਕੁਛ ਨਹੀਂ ਚਾਹੀਦਾ ਮੈਨੂੰ। ਮੇਰੇ ਭਰਾ ਨੂੰ ਜੇ ਕੁਛ ਵੀ ਹੋ ਗਿਆ ਤੇ ਜ਼ਿੰਮੇਵਾਰ ਕਰਨ।